ਪ੍ਰਿੰ. ਪ੍ਰੇਮ ਕੁਮਾਰ ਵੱਲੋਂ ਵੱਖ-ਵੱਖ ਸਕੂਲਾਂ 'ਚ ਲੱਖਾਂ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜਾਂ ਦੇ ਕੀਤੇ ਉਦਘਾਟਨ। ਫਿਲੌਰ। ਮੁੱਖ ਮੰਤਰੀ ਪੰਜਾਬ ਸੱਸਾ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਦੇ ਸਿੱਖਿਆ ਖੇਤਰ ਨੂੰ ਬਿਹਤਰੀਨ ਬਣਾਉਣ ਵਾਸਤੇ ਵਿੱਢੀ ਗਈ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਵਿੱਚ ਮਿਸਾਲੀ ਕਾਰਜ ਕੀਤੇ ਜਾ ਰਹੇ ਹਨ, ਜਿਸ ਨਾਲ ਸੂਬੇ ਦਾ ਸਿੱਖਿਆ ਢਾਂਚਾ ਦੇਸ਼ ਭਰ ਲਈ ਮਿਸਾਲ ਬਣਿਆ ਹੈ। ਇਹ ਪ੍ਰਗਟਾਵਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਫਿਲੌਰ ਹਲਕੇ ਦੇ ਵੱਖ ਵੱਖ ਸਰਕਾਰੀ ਸਕੂਲਾਂ ਲੱਖਾਂ ਰੁਪਏ ਦੀ ਲਾਗਤ ਨਾਲ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਉਪਰੰਤ ਕੀਤਾ। ਉਨ੍ਹਾਂ ਕਿਹਾ ਕਿ ਵਿਦਿਆਰਥੀਆਂ ਨੂੰ ਆਧੁਨਿਕਤਾ ਨਾਲ ਭਰਪੂਰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਨੂੰ ਵਿਦੇਸ਼ਾਂ ਵਿੱਚ ਭੇਜ ਕੇ ਸਿਖਲਾਈ ਮੁਹੱਈਆ ਕਰਵਾਈ ਜਾ ਰਹੀ ਹੈ। ਮਾਨ ਸਰਕਾਰ ਨੇ ਕਰੋੜਾਂ ਰੁਪਏ ਦੇ ਫੰਡ ਸਿਰਫ ਸਿੱਖਿਆ ਖੇਤਰ ਜਾਰੀ ਕਰਕੇ ਇਹ ਸਿੱਧ ਕਰ ਦਿੱਤਾ ਹੈ ਕਿ ਸਰਕਾਰ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਲਈ ਕਿੰਨੀ ਗੰਭੀਰਤਾ ਨਾਲ ਕੰਮ ਕਰ ਰਹੀ ਹੈ। ਸਿੱਖਿਆ ਕ੍ਰਾਂਤੀ ਪੰਜਾਬ ਵਿੱਚ ਵੱਡਾ ਬਦਲਾਅ ਲੈ ਕੇ ਆ ਰਹੀ ਹੈ ਅਤੇ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾ ਰਹੇ ਹਨ। ਇਸ ਮੌਕੇ ਤੇ ਪ੍ਰਿੰਸੀਪਲ ਰਜਵੰਤ ਸਿੰਘ, ਪ੍ਰਿੰਸੀਪਲ ਮੈਡਮ ਸੁਸ਼ੀਲਾ ਕੁਮਾਰੀ, ਨਿਰਮਲ ਭੱਟੀ, ਡਾਕਟਰ ਵੈਭਵ ਸ਼ਰਮਾ, ਸੁਰਿੰਦਰ ਡਾਬਰ, ਪਰਮਜੀਤ ਭਾਰਤੀ, ਸ਼ੰਕਰ ਸੰਧੂ, ਹਰੀ ਕਿਸ਼ਨ, ਮਨੋਹਰ ਲਾਲ, ਰਣਬੀਰ, ਇੰਦਰਜੀਤ, ਮੈਡਮ ਕੁਸ਼ਮਲਤਾ, ਸੁਖਵਿੰਦਰ ਕੌਰ, ਪੀਏ ਦੀਪਾ ਬਕਾਪੁਰ ਅਤੇ ਹੋਰ ਹਾਜ਼ਰ ਸਨ। ਕੈਮਰਾਮੈਨ ਵਿਜੈਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਕ ਮਿੰਟ ਜੀ, ਇੱਕ ਮਿੰਟ। ਕਰੋ ਸ਼ੁਰੂਆਤ ਜੀ, ਕਰੋ ਸਰ। ਕਲੈਪਿੰਗ ਲਾ ਲਓ ਨਾ ਭਾਜੀ, ਵਿੱਚ ਕੈਮਰਾ ਆਉਂਦਾ, ਵਿੱਚ ਲਾਈਟ ਆ ਰਹੀ ਭਾਜੀ, ਪੱਟੇ ਨਾ ਕਰੋ ਭਾਜੀ, ਵਿੱਚ ਮੇਰਾ ਸਾਰਾ ਸ਼ਾਟ ਖਰਾਬ ਹੋ ਜਾਣਾ।
ਬੋਲੇ ਸੋ ਨਿਹਾਲ।
Is not the preparation for life, but it is the life itself. ਸਿੱਖਿਆ ਇਨਸਾਨ ਨੂੰ ਸਿਰਫ ਗਿਆਨ ਹੀ ਨਹੀਂ ਦਿੰਦੀ, ਪਰ ਜ਼ਿੰਦਗੀ ਨੂੰ ਜੀਣ ਦਾ ਤਰੀਕਾ ਵੀ ਸਿਖਾਉਂਦੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you everyone. Thank you for joining us for observing.
ਗੁਰੂ ਬਿਨਾ ਮੈਂ।
ਨਾਹੀ ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੇ ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ। ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ, ਜੋ ਤਿਸ ਭਾਵੈ ਸੋ।
ਜੀ ਆ, ਕਰੋ ਕਰੋ ਕਰੋ।
ਬਹੁਤ ਹੀ ਸੁਭਾਗਾ ਤੇ ਵਡਭਾਗਾ ਸਮਾਂ, ਖੁਸ਼ੀਆਂ ਦਾ ਪਲ ਕਿ ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ।
As a memory of today's celebration, title,
ਨਹੀਂ ਨਹੀਂ, ਮੈਂ ਜਿਹੜੀ ਗੱਲ ਕਹੀ ਆ ਉਹ ਸਮਝ ਗਏ ਆ, ਉਹ ਸਮਝ ਗਏ ਜਿਹੜੀ ਮੈਂ ਗੱਲ ਕਹੀ।
Leadership is not all about title.
ਆਓ ਜੀ, welcome sir. ਆਓ ਜੀ ਪ੍ਰਿੰਸੀਪਲ ਸਾਹਿਬ।
ਹਾਂਜੀ ਸਰ। ਇੱਧਰ ਦੇਖ ਲਓ ਸਾਰੇ, ਇੱਧਰ ਦੇਖ ਲਓ। ਪ੍ਰਿੰਸੀਪਲ ਸਾਹਿਬ ਦੇਖਿਓ ਇੱਧਰ। ਓਕੇ ਰਿਪੋਰਟ ਜੀ। ਕਲੈਪਿੰਗ ਕਰਾ ਲਿਓ ਨਾਲ।
ਹਾਂਜੀ ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਹਾਂਜੀ, ਕਲੈਪਿੰਗ ਕਰਾ ਲਓ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓਕੇ ਜੀ।
ਹੈ, welcome ਹੈ ਕਿ ਸਾਡੇ ਇਸ ਭਾਰਤ ਵਰਸ਼ ਦੇ ਵਿੱਚ ਜਿੱਥੇ ਸਾਡੇ ਇੱਥੇ ਗੁਰੂਆਂ ਪੀਰਾਂ ਨੇ ਜਨਮ ਲਿਆ, ਜਿੱਥੇ ਬਹੁਤ ਬੁੱਧ ਸੇਧ ਦਿੱਤੀ ਹੈ, ਪਰ ਅਫਸੋਸ ਕਿ ਸਾਡੇ ਇਸ ਭਾਰਤ ਵਰਸ਼ ਦੇ ਵਿੱਚ ਅਜਿਹੇ ਗੈਰ ਕਾਨੂੰਨੀ ਜੰਮੂ ਕਸ਼ਮੀਰ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਭਾਰਤ ਵਰਸ਼ ਦੇ ਜਿਹੜੇ ਮੁਅੱਜ਼ਜ਼ ਨਾਗਰਿਕ ਉਹਨਾਂ ਦੀ ਜਾਨ ਕੀਤੀ ਹੈ। ਸੋ ਉਸ ਮੰਦਭਾਗੀ ਘਟਨਾ ਦਾ ਅਸੀਂ ਜਿਹੜਾ ਹੈ ਅੱਜ ਇਸ ਮੰਚ ਤੋਂ ਬਹੁਤ ਉਹਦੇ ਮੌਨ ਜਿਹੜਾ ਖੜਨਾ ਹੈ। ਧੰਨਵਾਦ।
ਆਫ ਐਮੀਨੈਂਸ ਦੇ ਵਿਹੜੇ ਦੇ ਵਿੱਚ ਅੱਜ ਉਹ ਫੰਕਸ਼ਨ ਹੋ ਰਿਹਾ। ਉਸ ਫੰਕਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦੇਸ਼ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਅੱਤਵਾਦੀ ਹਮਲਾ।
ਸਾਰਿਆਂ ਦਾ ਇੱਥੇ ਸਕੂਲ ਦੇ ਵਿੱਚ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਗਰਮੀ ਜ਼ਿਆਦਾ ਹੈ, ਅਸੀਂ ਇਹ ਫੰਕਸ਼ਨ ਬਹੁਤਾ ਲੰਬਾ ਨਹੀਂ ਹੋਰ ਖਿੱਚਾਂਗੇ। ਮਾਪੇ ਸਵੇਰ ਦੇ ਸਾਢੇ ਦਸ ਵਜੇ ਦੇ ਆਏ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਰੁਕੇ ਹੋਏ ਆ।
ਹੈ ਉਹ ਥਰਡ ਪੋਜੀਸ਼ਨ ਆਈ ਹੈ। ਧਵਨਦੀਪ ਤੂੜਾ ਸਤਾਰਾਂ ਡਿਸਟ੍ਰਿਕਟ ਲੈਵਲ ਤੇ ਫਸਟ ਪੋਜੀਸ਼ਨ ਆਈ ਹੈ। ਸਮਰ ਕੁਮਾਰ ਅੰਡਰ ਨੌਂ ਹੈ ਔਰ ਸਾਡੇ ਸਾਰੇ ਬੱਚੇ ਜਿਹੜੇ ਨੇ ਵਧੀਆ, ਬੜੇ ਵਧੀਆ ਇਹਨਾਂ ਨੇ ਪਰਫਾਰਮ ਕੀਤਾ ਹੈ ਸਟੇਟ ਲੈਵਲ ਤੇ ਔਰ ਡਿਸਟ੍ਰਿਕਟ ਲੈਵਲ ਤੇ। ਔਰ ਅੱਜ ਦੇ ਮੁਅੱਜ਼ਜ਼ ਮਹਿਮਾਨ ਉਹਨਾਂ ਸਵਾ- ਉਹਨਾਂ ਨੂੰ ਜਿਹੜਾ ਸਨਮਾਨਿਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਸਰ।
ਹਲਕਾ ਵਿਧਾਨ ਸਭਾ ਫਿਲੌਰ ਦੇ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਕੜੀ ਤਹਿਤ ਅੱਜ ਅਸੀਂ ਸ਼ਹਿਰ ਦੇ ਜਿਹੜੇ ਪੰਜ ਉੱਥੇ ਉਹਨਾਂ ਦਾ ਉਦਘਾਟਨ ਕਰਕੇ ਉਹਨਾਂ ਬੱਚੇ ਦੇ ਬੱਚਿਆਂ ਨੂੰ ਉਹ ਬਿਲਡਿੰਗਾਂ ਜਿਹੜੀਆਂ ਸਮਰਪਿਤ ਕੀਤੀਆਂ ਆ। ਔਰ ਸਭ ਤੋਂ ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਲੜਕੀਆਂ ਆ, ਉੱਥੇ ਬਹੁਤ ਹੀ ਵਧੀਆ ਜਿਹੜੇ ਆ ਉਹ ਕਲਾਸਰੂਮ ਕਮਰੇ ਸੀ ਔਰ ਵਾਸ਼ਰੂਮ ਦਾ ਜਿਹੜਾ ਸੀ ਉੱਥੇ ਉਦਘਾਟਨ ਕਰਕੇ ਆਇਆ। ਔਰ ਉਸ ਤੋਂ ਬਾਅਦ ਲਗਭਗ ਸੋਲਾਂ ਕੁ ਲੱਖ ਦੀ ਲਾਗਤ ਦੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਲੜਕੇ, ਜਿਹੜਾ ਕਿ ਅੱਜ ਸਕੂਲ ਆਫ ਐਮੀਨੈਂਸ ਆ, ਉੱਥੇ ਮੇਰੇ ਖਿਆਲ 'ਚ ਵੀ ਚਾਰ ਸਾਢੇ ਕੁ ਚਾਰ ਕਰੋੜ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲਣੇ ਨੇ। ਔਰ ਅਸੀਂ ਅੱਜ ਉੱਥੇ ਸੋਲਾਂ ਕੁ ਲੱਖ ਦੀ ਲਾਗਤ ਦੇ ਨਾਲ ਜਿਹੜਾ ਹੈ ਵਾਸ਼ਰੂਮ ਤੇ ਜਿਹੜੇ ਅ, ਕਮਰੇ ਬਰਾਂਡੇ ਉਹਨਾਂ ਦਾ ਕਰਕੇ ਆਇਆ। ਔਰ ਉਸ ਤੋਂ ਅਗਲਾ ਸਕੂਲ ਜਿਹੜਾ ਬਹੁਤ ਹੀ ਅਹਿਮ ਸਕੂਲ ਆ, ਇਹ ਹਲਕੇ ਦਾ ਸਕੂਲ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਲੜਕੀਆਂ, ਜਿੱਥੇ ਕਿ ਲਗਭਗ ਤਰਤਾਲੀ ਲੱਖ ਦੇ ਲਾਗਤ ਦੇ ਨਾਲ, ਜਿੱਥੇ N S Q F scheme ਦੇ ਨਾਲ ਬਿਊਟੀ ਤੇ ਹੈਲਥ ਦੋ ਪ੍ਰੋਜੈਕਟਾਂ ਦੇ ਉੱਤੇ ਬਹੁਤ ਹੀ ਵਧੀਆ ਸ਼ਾਨਦਾਰ ਲੈਬਸ ਬਣ ਰਹੀਆਂ ਆ ਔਰ ਉਹਨਾਂ ਦੇ ਨਾਲ ਕਮਰੇ ਬਣ ਰਹੇ ਨੇ ਔਰ ਬਹੁਤ ਹੀ ਉੱਥੇ ਵਧੀਆ ਵਾਸ਼ਰੂਮ ਇਹਨਾਂ ਬੱਚੀਆਂ ਦੇ ਲਈ ਉਹ ਬਣ ਰਹੇ ਨੇ। ਸਕੂਲ ਦਾ ਪੁੱਚ ਅ, ਸਮੁੱਚਾ ਜਿਹੜਾ ਐਟਮੋਸਫੀਅਰ ਆ, ਬਹੁਤ ਹੀ ਵਧੀਆ ਆ। ਔਰ ਇਸ ਤੋਂ ਅੱਗੇ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਰਵਿਦਾਸਪੁਰਾ, ਜਿੱਥੇ ਕਿ ਬਹੁਤ ਹੀ ਵਧੀਆ ਕਮਰੇ ਤੇ ਵਾਸ਼ਰੂਮਾਂ ਦਾ ਜਿਹੜਾ ਉੱਥੇ ਉਦਘਾਟਨ ਕਰਨਾ ਆ, ਉੱਥੇ ਵੀ ਗਿਣਤੀ ਬਹੁਤ ਹੀ ਜ਼ਿਆਦਾ ਹੈ, ਲਗਭਗ ਢਾਈ ਸੌ ਉੱਥੇ ਸਟਰੈਂਥ ਆ ਔਰ ਇੱਥੇ ਤਕਰੀਬਨ ਚੌਦਾਂ ਪੰਦਰਾਂ ਸੌ ਦੇ ਨੇੜੇ ਤੇੜੇ ਹੈ। ਉਧਰ ਸਕੂਲ ਜਿਹੜਾ ਲੜਕਿਆਂ ਦਾ, ਉੱਥੇ ਵੀ ਬਹੁਤ ਸਟਰੈਂਥ ਹੈਗਾ। ਹਰ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਐਟਮੋਸਫੀਅਰ। ਲਗਭਗ ਅਸੀਂ ਕਰੋੜ ਕੁ ਦੇ ਨੇੜੇ ਤੇੜੇ ਅੱਜ ਜਿਹੜਾ ਹੈ ਅ, ਲਾਗਤ ਦੇ ਨਾਲ ਜਿਹੜੇ ਬੜੇ ਪ੍ਰੋਜੈਕਟ ਆ, ਉਹਨਾਂ ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਸੋ ਇਹ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨਮਾਈ ਦੇ ਵਿੱਚ, ਅਗਵਾਈ ਦੇ ਵਿੱਚ ਔਰ ਸਤਿਕਾਰਤ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦੇ ਯਤਨਾਂ ਸਦਕਾ ਇਹ ਸਾਰਾ ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਆ ਔਰ ਸੱਚੀ ਮੁੱਚੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਆ ਗਈ ਆ। ਅਸੀਂ ਵੀ ਸਿੱਖਿਆ ਵਿਭਾਗ ਦੇ ਵਿੱਚ ਕੰਮ ਕੀਤਾ ਆ, ਪਰੰਤੂ ਉਸ ਵਕਤ ਅਸੀਂ ਦੇਖਦੇ ਸੀ ਕਿ ਕਦੋਂ ਇਦਾਂ ਦਾ ਕਦਮ ਆਉਂਦਾ ਆ, ਪਰੰਤੂ ਅੱਜ ਦੋ ਹਜ਼ਾਰ ਬਾਈ ਤੋਂ ਜਿਹੜਾ ਇਹ ਸ਼ੁਰੂ ਹੋ ਚੁੱਕਾ ਆ। ਅੱਜ ਅਸੀਂ ਬੜੇ ਫਖਰ ਤੇ ਮਾਣ ਨਾਲ ਕਹਿ ਰਹੇ ਆ ਕਿ ਸਿੱਖਿਆ ਕ੍ਰਾਂਤੀ ਦੇ ਨਾਲ ਇਹਨਾਂ ਸਾਡੇ ਬੱਚੀਆਂ ਤੇ ਬੱਚਿਆਂ ਦਾ ਭਵਿੱਖ ਬਹੁਤ ਹੀ ਵਧੀਆ ਸੁਧਰੇਗਾ।
ਪਹਿਲੀ ਪਹਿਲੀ ਸਰਕਾਰ ਹੈ ਜਿਹੜੀ ਵਿਕਾਸ ਤੇ ਕੰਮ ਕਰ ਰਹੀ ਆ। ਕੀ ਰੁਝਾਨ ਲੱਗਦਾ, ਕਿੱਦਾਂ ਦਾ ਸਕੂਲਾਂ ਦਾ ਕੀ ਰੁਝਾਨ?
ਬਹੁਤ ਹੀ ਵਧੀਆ। ਤੁਸੀਂ ਦੇਖੋ ਸਟਾਫ ਆ, ਸਟਾਫ ਨੂੰ ਪਤਾ, ਮੇਰੇ ਨਾਲ ਸ਼ੀਲਾ ਕੁਮਾਰੀ ਜੀ ਇਹ ਸਕੂਲ ਦੇ ਪ੍ਰਿੰਸੀਪਲ ਨੇ ਹੈਗੇ, ਖੜੇ ਨੇ। ਅਸੀਂ ਇਕੱਠਿਆਂ ਨੇ ਤਕਰੀਬਨ ਸਿੱਖਿਆ ਵਿਭਾਗ ਦੇ ਵਿੱਚ ਬੜਾ ਵੱਡਾ ਕੰਮ ਕੀਤਾ ਆ। ਅਸੀਂ ਤਾਂ ਹੈਰਾਨ ਆ ਸਾਡੇ ਕੋਲ ਉਹਨਾਂ ਦਿਨਾਂ ਦੇ ਵਿੱਚ ਸਟਾਫ ਬਹੁਤ ਘੱਟ ਹੁੰਦਾ ਸੀ, ਸਾਨੂੰ ਕਿਤੇ ਪੈਸਾ ਹੀ ਨਹੀਂ ਸੀ ਮਿਲਦਾ ਹੁੰਦਾ ਸਕੂਲਾਂ ਦੇ ਵਿੱਚ ਲਾਉਣ ਲਈ। ਅੱਜ ਇਹ ਵਧਾਈ ਦੇ ਪਾਤਰ ਨੇ, ਜਿੱਥੇ ਤਰਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਅੱਜ ਇਸ ਸਕੂਲ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਪੈਸੇ ਕਹਿਣਗੇ ਉਨੇ ਪੈਸੇ ਇਹਨਾਂ ਨੂੰ ਪ੍ਰੋਵਾਈਡ ਹੋਣਗੇ। ਪਰੰਤੂ ਇੱਥੋਂ ਬੱਚੇ ਜਿਹੜੇ ਹੈਗੇ ਆ ਰਾਸ਼ਟਰ ਦਾ ਨਾਮ ਚਮਕਾਉਣ ਵਾਲੇ ਨਿਕਲਣੇ ਨੇ ਔਰ ਅਸੀਂ ਉਹਨਾਂ ਦੇ ਲਈ ਕੰਮ ਕਰਨਾ ਹੈ।